ਇੰਨੇ ਦਾ ਇੱਕ ਗੁਰਦੁਆਰਾ ਹੈ ਕੋਈ ਬੰਦਾ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੁੰਦਾ ਕੋਈ ਸਰੋਤਾ ਵੀ ਨਹੀਂ ਔਰਨ ਉੱਪਰ ਛੇ ਲਾਇਆ ਹੈ ਆ ਗੈਨੀ ਲੰਜ ਸਿੰਘ ਨੇ ਕਈ ਵਾਰ ਟੇਪ ਹੀ ਲਾਈ ਹੁੰਦੀ ਲੱਗਦੀ ਨਹੀਂ ਨੀਂਦ ਖਰਾਬ ਕਰਨ ਵਾਸਤੇ ਕੋਈ ਉਹਦੇ ਨਹੀਂ ਸੁਣਨਾ ਐਨੇ ਔਰਨ ਲਾਇਆ ਹੈ ਹਰਮਨ ਖਾ ਸਾਰੇ ਮੱਲੇ ਨੂੰ ਵਕਤ ਪਾਣਾ ਕਾਨੂੰਨ ਬਣਨਾ ਚਾਹੀਦਾ ਇੱਥੇ ਕਿਸੇ ਦਾ ਵਕਤ ਖਰਾਬ ਕਰਨਾ ਕਿਸੇ ਨੂੰ ਜ਼ਬਰਦਸਤੀ ਸੁਣਾਣਾ ਗੁਨਾਹ ਹੈ ਪਰ ਇਹ ਸਾਰਾ ਮੱਲਾ ਸੁਣੇ ਪਵਿੱਤਰ ਹੋਵੇ ਉਤੇ ਕੰਬਖ ਪਵਿੱਤਰ ਹੋਇਆ ਨਹੀਂ ਸਾਰਾ ਮੱਲਾ ਕਿਦਾਂ ਪਵਿੱਤਰ ਹੋਵੇ ਐਵੇਂੇ ਕੰਮਾ ਪਕੰਡ ਅਬੇ ਸੰਤ ਆ ਗਏ ਉਹਨੇ ਘਰਵਾਲੀ ਨੂੰ ਕਿਹਾ ਭੋਜਨ ਬਣਾ ਪੰਜ ਸੱਤ ਸੰਤ ਆਏ ਉਹ ਵਿਚਾਰੀ ਭੋਜਨ ਬਣਾਉਣ ਚ ਲੱਗ ਗਈ ਤੇ ਸੈਣਨ ਆਈ ਉਹ ਸੰਤ ਕਹਿਣ ਲੱਗੇ ਜਿੰਨੇ ਸਿਰ ਤੱਕ ਖਾਣਾ ਪਿਆਰ ਆਉਂਦਾ ਭਜਨ ਕਰ ਲਈਏ ਸੰਧਿਆ ਦਾ ਵਕਤ ਠੀਕ ਹੈ ਕਰ ਲਈ ਭੋਜਨ ਤਿਆਰ ਕਰਨ ਲੱਗੇ ਇਹ ਭਜਨ ਕਰਨ ਲੱਗ ਪਏ ਐਸੇ RAM ਦੀ ਉਹਨਾਂ ਦੇ ਚ ਲੀਨ ਹੋ ਗਏ ਰਾਤ ਲੰਘ ਗਈ ਕੀਰਤਨ ਸਹਿਜ ਸਹਿਜ ਆਫਟਰਡੇਸ ਸਹਿਜ ਭਜਨ ਦਾ ਐਸਾ ਰਸ ਆਇਆ ਭੋਜਨ ਭੁੱਲ ਗਏ ਸੱਚ ਨਾਮ ਆਧਾਰ ਮੇਰਾ ਜਨ ਭੁਖਾਂ ਸਭ ਬੈਠ ਗਈ ਭੁਖ ਪਰਮ ਆਨੰਦ ਨਾਲ ਵਰਗ ਰਾਤ ਸਨਾਲ ਭਰ ਗਿਆ ਅੱਖਾਂ ਜਦ ਖੁੱਲੀਆਂ ਤਾਂ ਸਵੇਰ ਹੋ ਚੁੱਕੀ ਸੀ ਰਾਤ ਲੰਘ ਚੁਕੀ ਭੋਜਨ ਬਣਾ ਕੇ ਪਤਨੀ ਵੀ ਬੈਠੀ ਰਹੀ ਉਹ ਵੀ ਲੈ ਲਓ ਕਿਸੇ ਨੂੰ ਖਾਣਾ ਯਾਦ ਨਾ ਹੁਣ ਪਹਿਲੇ ਹੀ ਹੱਥ ਜੋੜ ਕੇ ਗੁਰੂ ਦੇ ਅਗੋਂ ਦੀ ਸਾਰੀ ਰਾਤ ਬੈਠਣ ਲੱਗੇ ਫਿਰਤਨ ਕਰਨ ਲੱਗੇ ਅੱਟ ਸਵੇਰੇ ਇਨਾਂ ਨੇ ਹਸਪਤਾਲ ਬਣਾਇਆ ਹੁੰਦਾ ਕੋਈ ਇਧਰ ਡਿਗਿਆ ਪਿਆ ਹੁੰਦਾ ਕੋਈ ਉਧਰ ਡਿਗਿਆ ਪਿਆ ਹੁੰਦਾ ਕੋਈ ਇਧਰ ਉੰਗਦਾ ਪਿਆ ਹੁੰਦਾ ਨਹੀਂ ਕੀਰਤਨ ਤੇ ਜਨਮ ਜਨਮਾਂਤਰਾ ਦੀ ਤਕਾਵਟ ਲਾ ਲੈਂਦਾ ਤੇ ਥੱਕੇ ਟੁੱਟੇ ਮਰੇ ਹੋਏ ਮਨੁੱਖ ਦਿਖਾਈ ਦਿੰਦੇ ਕੁਛ ਵੀ ਨਹੀਂ ਕੁਛ ਨਹੀਂ ਕੀਰਤਨ ਸਹਿਜ ਨਹੀਂ ਹੈ ਹਟ ਹਟ ਕਰ ਕਰੇ ਸੋ ਕਹੀ ਨਾ ਲੇਕੇ ਕਿਤੇ ਲੇਕੇ ਨਹੀਂ ਬੰਦ ਹਟ ਨਾ ਪਤੀ ਜੇ ਨਾ ਦੋਬੇ ਹਟ ਨਾਲ ਪ੍ਰਭੂ ਨੇ ਪਤਿ ਮਨ ਵਾਹਿਗੁਰੂ ਵਾਹਿਗੁਰੂ ਆਖਦੇ ਆ ਜੁੜ ਗਏ ਰਾਤ ਲੰਘ ਗਈ ਸਹਿਜ ਪਰ ਮੈਂ ਪਹਿਲੇ ਤੋਂ ਹੀ ਧਾਰਨਾ ਕਰਕੇ ਬੈਠਾ ਮੈਂ ਸਾਰੀ ਰਾਤ ਕਰਨਾ ਹੈ ਆਵੇਂ ਸਰੀਰ ਇਜਾਜ਼ਤ ਨਹੀਂ ਦਿੰਦਾ ਹਟ ਇਹ ਹਟ ਕਰ ਕਰੇ ਸਭ ਕਹੀ ਨ ਲੈ ਕੇ ਗੁਰੂ ਅਰਜਨ ਦੇਵ ਕਿਸੇ ਵੀ ਲੈ ਕੇ ਕਿਸੇ ਵੀ ਹਟਨਾ ਪਤੀ ਜੈ ਭਉ ਦੇ ਕੇ ਗੁਰੂ ਅਮਰਦਾਸ ਜੀ ਕਿਸੇ ਲੈ ਕੇ ਚਲੇ ਸਹਿਜ ਦੇਖੇ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟੇਗਾ ਨਹੀਂ ਮਿਟੇਗਾ ਨਹੀਂ ਇੱਕ ਦਫਾ ਵਾਹਿਗੁਰੂ ਆਖਦੇ ਆ ਸਾਰੇ ਦੁੱਖ ਲਿਜਾ ਸਾਰੇ ਪਾਪ ਲਿਜਾ ਕਰੋੜ ਦਫਾ ਰਾਮ ਰਾਮ ਕਹਿਣਾ ਬੜਾ ਸੌਖਾ ਹੈ ਬੜਾ ਸੌਖਾ ਹੈ ਇੱਕ ਦਫਾ ਰਾਮ ਕਹਿਣਾ ਬੜਾ ਸੌਖਾ ਬੜਾ ਕਟ ਕੀ ਕਠਨਾਈ ਹੈ ਜ਼ਬਾਨ ਆਖੇ ਵਾਹਿਗੁਰੂ ਮਨ ਸ੍ਰੋਤਾ ਜ਼ਬਾਨ ਵੀ ਵਕਤਾ ਬਣਦੀ ਹੈ ਮਨ ਵੀ ਵਕਤਾ ਬਣਦਾ ਮਨ ਕੁਝ ਬੋਲ ਰਿਹਾ ਉਹ ਦੋਵੇਂ ਹੀ ਬੋਲਨ ਤੇ ਸੁਣੇ ਕੋਣ ਉਹ ਆਪਣਾ ਮਨ ਤੇ ਸੁਣਦਾ ਨਹੀਂ ਇੱਕ ਬੰਦਾ ਰਾਮਾਇਣ ਦੀ ਕਥਾ ਕਰ ਰਿਹਾ ਹੁੰਦਾ ਚਾਰ ਸੁਣਨ ਵਾਲਿਆਂ ਨੇ ਦਸ ਹੋਰਨ ਲਾਏ ਹੁੰਦੇ ਨੇ ਸਾਰਾ ਮੱਲਾ ਸੁਣੇ ਤੇਰੇ ਮਨ ਨੇ ਨਹੀਂ ਸੁਣੇ ਸਾਰਾ ਮੱਲਾ ਕੀ ਆਖ ਸੁਣੇਗਾ ਲੋਕਾਂ ਦੀ نیند ਖਰਾਬ ਕਰਨੇ ਬੱਚਿਆਂ ਨੇ ਪੜ੍ਹਨਾ ਹੁੰਦਾ ਕੋਈ ਬਿਮਾਰ ਹੋਵੇਗਾ ਪਿੰਡ ਦਾ ਇੱਕ ਗੁਰਦੁਆਰਾ ਹੈ ਇਕ ਕੋਈ ਬੰਦਾ ਸੁਗਮਨ ਨਹੀਂ ਸਾਉ ਦਾ ਪਾਠ ਤੇ ਕਰਦਾ ਹੁੰਦਾ ਕੋਈ ਸਰੋਤਾ ਵੀ ਨਹੀਂ ਔਰਨ ਉੱਪਰ ਛੇ ਲਾਇਆ ਹੈ। ਅਗਿਆਨੀ ਰਮ ਜੀ ਸਿੰਘ ਦੇ ਕਈ ਦਫਾ ਟੇਪ ਹੀ ਲਾਈ ਹੁੰਦੀ ਨੇ ਅਗਲੇ ਦੀ ਨੀਂਦ ਖਰਾਬ ਕਰਨ ਵਾਸਤੇ। ਉਹਦੇ ਨਹੀਂ ਸੁਣਨਾ ਐਨੇ ਔਰਨ ਲਾਏ। ਕਾਨੂੰਨ ਆ ਸਾਰੇ ਮੱਲੇ ਨੂੰ ਬਕਰ ਪਾਣਾ। ਕਾਨੂੰਨ ਬਣਨਾ ਚਾਹੀਦਾ ਇੱਥੇ। ਕਿਸੇ ਦਾ ਵਕਤ ਖਰਾਬ ਕਰਨਾ ਕਿਸੇ ਨੂੰ ਜ਼ਬਰਦਸਤੀ ਸੁਣਾਣਾ ਗੁਨਾਹ ਹੈ। ਪਰ ਇਹ ਹੀ ਸਾਰਾ ਮੱਲਾ ਸੁਣੇ ਪਵਿੱਤਰ ਹੋਵੇ। ਉਤੇ ਕੰਬਖਤ ਪਵਿੱਤਰ ਹੋਇਆ ਨਹੀਂ ਸਾਰਾ ਮੱਲਾ ਕੀ ਆਪ ਪਵਿੱਤਰ ਹੋਵੇ ਐਵੇਂ ਨਿਕਮਾ ਪਖੰਡ ਅਗਲੇਆਂ ਦਾ ਵਕਤ ਜਾਇਆ ਕਰਨਾ ਕਿਸੇ ਬਿਮਾਰ ਨੂੰ ਤਕਲੀਫ ਪਹੁੰਚਾਣੀ ਬੱਚਿਆਂ ਨੇ ਪੜਨਾ ਹੋਵੇਗਾ ਮੈਂ ਇਸ ਤਰ੍ਹਾਂ ਦੇ ਹੱਟ ਨਾਲ ਕਦੀ ਸਹਿਮਤ ਨਹੀਂ ਪਖੰਡ ਹੈ ਦੂਜਿਆਂ ਨੂੰ ਦੁੱਖ ਦੇਣਾ ਹੈ ਭਜਨ ਨਹੀਂ ਹੈ ਦੂਜਿਆਂ ਨੂੰ ਦੁੱਖ ਦੇਣਾ ਹੈ ਤਕਲੀਫ ਦੇਣਾ ਭਜਨ ਤੇ ਉਹ ਹੈ ਜ਼ਬਾਨ ਬੋਲੇ ਤੇ ਮਨ ਸੁਣੇ ਯਾ ਕਿਸੇ ਦੀ ਜ਼ਬਾਨ ਬੋਲ ਰਹੀ ਹੈ ਤੇ ਮਨ ਸੁਣੇ ਮਨ ਸਰੋਤਾ ਬਣੇ ਸੁਰਤ ਦੇ ਤਿੰਨ ਅਰਥ ਨੇ ਸੁਰਤ ਸੁਰਤ ਸੁਣਨਾ ਸੁਰਤ ਸਮਝਣਾ ਸੁਰਤ ਜੁੜਨਾ ਸੁਰਤ ਦੇ ਤਿੰਨ ਅਰਥ ਇਹ ਤੇ ਸਰੋਤਾ ਹੈ ਸੁਰਤ ਦੇਟ ਹੈ ਜਦੋਂ ਸੁਰਤ ਦੇਚੇ ਇਹ ਤੇ ਸੁਰਤ ਦੇਚੇ ਅਗਰ ਸੁਰਤ ਦੇਚੇ ਤਾਂ ਸੁਰਤ ਆ ਜਾਏਗੀ ਇਹਨੂੰ ਸੁਰਤ ਆ ਗਈ ਅਗਰ ਸੁਰਤ ਆ ਗਈ ਹੈ ਤਾਂ ਸੁਰਤ ਜੁੜ ਜਾਏਗੀ ਇਹ ਤਿੰਨੇ ਹੀ ਕੰਮ 1 ਸੈਕਿੰਡ ਦੇ ਚੋਂਦੇ ਸੁਰਤ ਦਾ ਜੁੜਨਾ ਸੁਰਤ ਦਾ ਮਿਲਣਾ ਔਰ ਸਰੋਤਾ ਹੋਣਾ ਇਹ ਸੁਰਤ ਦੇ ਚ ਸੁਣਦੇ ਇਹਨੂੰ ਸੁਰਤ ਆ ਗਈ ਸਮਝ ਆ ਗਈ ਇਹਦੀ ਸੁਰਤ ਜੁੜ ਗਈ ਇਹ ਤਿੰਨ ਘਟਨਾਵਾਂ ਇੱਕ ਸੈਕਿੰਡ ਦੇ ਵਿੱਚ ਇੱਕ ਸੈਕਿੰਡ ਇੱਕ ਛਿਨ ਦੇ ਵਿੱਚ ਇਹ ਸਚਿਤ ਜੈ ਇੱਕ ਛਿਨ ਤੇ ਆਇਓ ਕਾਲ ਔਫ ਹਾਜ਼ ਦੇ ਵਿੱਚ ਨਾਇਬ ਇੱਕ ਛਿਨ ਇੱਕ ਦਮ ਹੈ ਅਗਰ ਕੋਈ ਇੱਕ ਦਮ ਵਿੱਚ ਆ ਜਾਏ ਮਨੁੱਖ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ ਬੇਦ ਕਤੇਬ ਇਫਤਰਾਦ ਆਈ ਦਿਲ ਕਾ ਫਿਕਰ ਨਾ ਜਾਏ ਤੁਕ ਦਮ ਕਰਾਰੇ ਜੋ ਕਰੋ ਆਜ਼ਰ ਹਜ਼ੂਰ ਖੁਦਾਏ ਛੇ ਛੇ ਜਗਾ ਤੇ ਕੀਰਤਨ ਕਰਨ ਵਾਲੇ ਪੰਨੋ ਮਿਲਣਗੇ 18 18 ਘੰਟੇ ਪਾਠ ਕਰਨ ਵਾਲੇ ਵੀ ਪੰਨੋ ਮਿਲਣਗੇ ਦੋ ਚਾਰ ਜਗਾ ਸਰੀਰ ਮੇਰਾ ਠੀਕ ਹੋਵੇ ਤੇ ਮੈਂ ਨਹੀਂ ਕਥਾ ਕਰ ਲੈਣਾ ਪਰ ਯਕੀਨ ਜਾਣੋ 45 ਸਾਲ ਕਥਾ ਕਰਕੇ ਮੈਨੂੰ ਇਹ ਸਮਝ ਆਈਏ ਇੱਕ ਲਫਾ ਵਾਹਿਗੁਰੂ ਆਸਨਾ ਔਖਾ ਕਠਨ ਹੈ ਜਿਹਨਨ ਸਾਰੇ ਪਾਪ ਦੁਲ ਜੇ ਸਾਰੇ ਦੁੱਖ ਮਿਟ ਜਾਂਦੇ ਪਰਮ ਅਨੰਦ ਦੀ ਪ੍ਰਾਪਤੀ ਹੋ ਜਾਂਦੀ ਇਤਨੀ ਮੈਨੂੰ ਸਮਝ ਆ ਗਈ ਹੋਰ ਕੰਕਾਰ ਨਹੀਂ ਇਤਨੀ ਮੈਨੂੰ ਸਮਝ ਆ ਗਈ ਭਜਨ ਹੋਈਏ ਜ਼ਬਾਨ ਵਕਤਾ ਬਣੇ ਮਨ ਸਰੋਗਾ ਬਣ ਫਿਰ ਸੈਡ ਅਵਸਥਾ ਬਣ ਜਾਂਦੀ ਹੈ ਵਾਹਿਗੁਰੂ ਆਖਿਆ ਰਸ ਬਣ ਜਾਂਦਾ ਸਾਰੇ ਦੁੱਖ ਮਿਟ ਜਾਂਦੇ ਸਾਰੇ ਸੰਤਾਪ ਮਿਟ ਜਾਂਦੇ ਨੇ ਕਰਕੇ ਦੇਖਣਾ ਇਤਨਾ ਔਖਾ ਹੈ ਇਤਨਾ ਔਖਾ ਹੈ ਦਵਨ ਵਕਤਾ ਬਣ ਜਾਏਗੀ ਵਾਹਿਗੁਰੂ ਵਾਹਿਗੁਰੂ ਮਨ ਸਰੋਤਾਨੇ ਬਣ ਜਾਏਗਾ ਜਉ ਮਨ ਵਿੱਚ ਬੜੀ ਪਰਬਲ ਵਾਸ਼ਨਾ ਹੈ ਹੰਕਾਰ ਵਾਸ਼ਨਾ ਲੋਭ ਵਾਸ਼ਨਾ ਕਾਮ ਵਾਸ਼ਨਾ ਉਹਦਾ ਚਿੰਤਨ ਰੂਪ ਦੇ ਚੱਲਦਾ ਹੈ ਉਹਦਾ ਚਿੰਤਨ ধন ਸੰਪਦਾ ਦੇ ਚੱਲਦਾ ਹੈ ਉਹਦਾ ਚਿੰਤਨ ਪ੍ਰਭਤਾ ਦੇ ਚੱਲਦਾ ਹੈ ਹੰਕਾਰ ਵਾਸ਼ਨਾ ਪ੍ਰਭੂ ਦੇ ਚਲੇ ਦਵਨ ਕਰਦੀ ਰਹਿੰਦੀ ਹੈ ਵਾਹਿਗੁਰੂ ਵਾਹਿਗੁਰੂ ਹੁਣ ਮੈਂ ਅਰਜ਼ ਕਰਾਂ ਕਾਲ ਦੇ ਜੋ ਮਿਲਦਾ ਹੈ ਵਿਛੜਦਾ ਹੈ ਕਾਲ ਦੇ ਚ ਦੋਲੇ ਆ ਕਾਲ ਮਿਲਦਾ ਹੈ ਵਿਛੜਦਾ ਬਸ ਨਹੀਂ ਸੁਖ ਮਿਲ ਗਏ ਵਿਛੜੇਗਾ ਨਹੀਂ ਜਾਏਗਾ ਨਹੀਂ ਇੱਕ ਜੀਵਨ ਮਿਲੇਗਾ ਜਾਏਗਾ ਨਹੀਂ ਮ੍ਰਿਤੂ ਤੋਂ ਰਹੇ ਤੇ ਦੀਵਨ ਨਾਉਨੇ ਕ ਬੱਧ ਅਰਤਹ ਜਿੱਥੇ ਮ੍ਰਿਤ ਨਾ ਜਨਮ ਜੜਾ ਉਦਚ ਕੋਈ ਚਿੰਤਾ ਨਹੀਂ ਹੈ ਕਾਲ ਹੋਵੇ ਪਰਮ ਆਨੰਦ ਹੋਵੇਗਾ ਕਾਲ ਨਹੀਂ ਹੋਵੇਗਾ ਸਮਾ ਨਹੀਂ ਹੋਵੇਗਾ ਚਲੋ ਇਸ ਨੂੰ ਮੈਂ ਇੱਕ ਹੋਰ ਢੰਗ ਨਾਲ ਵੀ ਬਿਆਨ ਕਰਾਂ ਸਮਾ ਉਹ ਲੱਗੇ ਸਮਾਪਤੀ ਕਰ ਦਿੰਦੇ ਹਾਂ ਮਨੁੱਖ ਦੁੱਖ ਦੇ ਚ ਬੈਠਾ ਹੋਵੇ 1 ਮਿੰਟ ਇੰਜ ਲੰਘਦਾ ਜਿਵੇਂ 1 ਘੰਟਾ ਮਨੁੱਖ ਬੇਚੈਨ ਪਰੇਸ਼ਾਨ ਤੇ ਕੀੜਾ ਦੇ ਚ ਬੈਠਾ ਹੋਵੇ वेदना ਦੇ ਚ ਬੈਠਾ ਹੋਵੇ ਤੜਪਿਆ ਹੋਵੇ 1 ਘੰਟਾ ਇੰਜ ਲੰਘਦਾ ਜਿਵੇਂ 1 ਦਿਨ ਸਮਾਂ ਲੰਬਾ ਹੋ ਜਾਵੇ ਇੱਕ ਦਿਨ ਇੰਜ ਲੱਗਦਾ ਜਿਵੇਂ ਇੱਕ ਯੁੱਗ ਇੱਕ ਕਮਾ ਲੰਬਾ ਹੋ ਜਾਂਦਾ ਦੁੱਖ ਦੇ ਕਮਾ ਲੰਬਾ ਹੋ ਜਾਂਦਾ ਬਗਵਰ ਮਤਾਲਾ ਕਰਨਾ ਬਾਬਾ ਫਰੀਦ ਕਹਿੰਦੇ ਨੇ ਫਰੀਦਾ ਰਾਤੀ ਵਡੀਆਂ ਕਿਉਂ ਦੁੱਖ ਦੁੱਖ ਉਠਣ ਟੋਕਣਾ ਔਕੇ ਨੇ ਔਕੇ ਵੀ ਛੋੜੇ ਚ ਨੇ ਕਿਉਂ ਹਨ ਦਾ ਵਿਛੋੜਾ ਪ੍ਰਭਤਾ ਦਾ ਵਿਛੋੜਾ ਪਦਾਰਥਾਂ ਦਾ ਵਿਛੋੜਾ ਪਰਿਵਾਰ ਦਾ ਵਿਛੋੜਾ ਇਹ ਨਿਰੰਕਾਰ ਦਾ ਵਿਛੋੜਾ ਤੜਪਾਏਗਾ ਸਿਹਤ ਦਾ ਵਿਛੋੜਾ ਮਾਨ ਮਰਿਆਦਾ ਦਾ ਵਿਛੋੜਾ ਤੜਪਾਏਗਾ ਰੁਲਾਏਗਾ ਔਰ ਕਹਿ ਨਿਕਲਣਗੇ ਔਕੈਂ ਜਿੱਤ ਸਮਾਂ ਲੰਬਾ ਹੋ ਜਾਂਦਾ ਦੁੱਖ ਵਿੱਚ ਸਮਾਂ ਲੰਬਾ ਬਹੁਤ ਲੰਬਾ ਹੋ ਜਾਂਦਾ ਇਤਨਾ ਲੰਬਾ ਹੋ ਜਾਂਦਾ ਹੈ ਮਹਾਰਾਜ ਕਹਿੰਦੇ ਨੇ ਚਾਰ ਪਹਿਰ ਚੋ ਯੁਗੇ ਸਮਾਨ ਰੇਣ ਭਈ ਸਭ ਅੰਤ ਨਾ ਜਾ ਦਿਨ ਦੇ ਚਾਰ ਪਹਿ ਤੇ ਚਾਰ ਹੀ ਯੁਗਾਂ ਵਰ ਕਾਰੀ ਨਹੀਂ ਲੰ। ਜਿਤਨਾ ਵੱਡਾ ਦੁੱਖ ਉਤਨਾ ਹੀ ਸਮਾਂ ਲੰਬਾ ਹੋ ਜਾਂਦਾ ਹੈ। ਸੁੱਖ ਦੇ ਜ ਸਮਾਂ ਛੋਟਾ ਹੋ ਜਾਂਦਾ ਹੈ। ਔਰ ਬੰਦਾ ਕਹਿੰਦਾ ਲੈ ਅੱਜ ਦਾ ਦਿਨ ਹੁਣੇ ਆਇਆ ਹੁਣੇ ਚਲੇ ਗਿਆ। ਰਸਤੇ ਆਨੰਦ ਦੇ। ਅੱਜ ਦੀ ਰਾਤ ਹੁਣੇ ਆਈ ਹੁਣੇ ਚਲੀ ਗਈ। ਪਰਮ ਆਨੰਦ ਇਸ ਸਮਾਂ ਖੋ ਜਾਂਦਾ ਹੈ। ਗੁੰਮ ਹੋ ਜਾਂਦਾ ਹੈ। ਗੁੰਮ ਹੋ ਜਾਂਦਾ ਹੈ। ਇਹ ਵੀ ਮਰਤ। ਸਮਾਂ ਖੋ ਗਿਆ। ਆਠ ਜਪ ਹੈ ਸਮਾ ਮੌਜੂਦ ਹੈ ਇਹ ਜਪ ਨਹੀਂ ਹੈ ਭਾਵੇਂ ਸਿਮਰਨ ਕਰਦਾ ਪਿਆ ਜਪ ਪਾ ਕੇ ਕਰ ਰਿਹਾ ਕੁਝ ਨਹੀਂ ਮੈਨੂੰ ਇਸ ਸੰਬੰਧ ਵਿੱਚ ਗੱਤਣਾ ਯਾਦ ਆਈ ਬਾਬਾ ਬਲਵੰਤ ਸਿੰਘ ਨਾਲ ਮੈਂ ਵਰਮਣ ਕਰਦਾ ਹੁੰਦਾ ਸੀ ਬਹੁਤ ਪੁਰਾਣੀ ਗੱਲ ਕੋਈ 35 ਸਾਲ ਪੁਰਾਣੀ ਮੇਰੀ ਚੜਦੀ ਜਵਾਨੀ ਸੀ ਠਟਕ ਦੀ ਗੱਲ ਹੈ ਉੜੀ ਸਾਡੇ ਉਹ ਕਥਾ ਕਰਦੇ ਸਨ ਜਪ ਜੀ ਸਾਹਿਬ ਮੇਨਾਲ ਮਹਾਂਨਦੀ ਦੇ ਕਿਨਾਰੇ ਗੁਰਦੁਆਰਾ ਬੜਾ ਰਮੜੀ ਕੱਟਾ ਇਤਿਹਾਸਕ ਅਸਥਾਨ ਹੈ ਗੁਰਨਾਗਰ ਦੇਵ ਦੀ ਉਸ ਦਿਨ ਤੰਦ ਪਿਆਰਾ ਸਿੰਘ ਜਗਨਨਾਥ ਕੋਰੀ ਆਏ ਸਨ ਉੱਥੇ ਵੀ ਮਿਲਦੀ ਦੌਰੀ ਤੇ ਮੈਨੂੰ ਬਾਬਾ ਬਲਵੰਦ ਸਿੰਘ ਕਹਿਣ ਲੱਗੇ ਕਿ ਕੱਲ ਸਵੇਰੇ ਅੰਮ੍ਰਿਤ ਵੇਲੇ ਤੁੰ ਬਾਬਾ ਪਿਆਰਾ ਸਿੰਘ ਨੂੰ ਲੈ ਕੇ ਆਣਾ ਹੈ ਜਗਨਨਾਥ ਕੋਰੀ ਦੇ ਸਵੇਰੇ 5 ਵਜੇ ਮੈਨੂੰ ਰੁਕਤ ਕਰ ਦਿੱਤਾ ਅਮਰਤ ਦੇ। ਇਹ ਜ਼ਾਲਮਨ 809 ਬਾਬਾ ਜੀ ਕਥਾ ਕਰਦੇ ਸਨ ਮੈਂ ਕਿਹਾ ਚਲੋ ਮੈਂ ਕਥਾ ਦੇ ਟਾਈਮ ਆ ਜਾਵਾਂ। ਆਪਣੀ ਤਰਫੋਂ ਮੈਂ ਇਹ ਸੋਚੇ। ਫਿਰ ਮੈਂ ਪਹੁੰਚਿਆ ਜਗਨਨਾਥਪੁਰੀ ਜਿੱਥੇ ਉਹਨਾਂ ਨੇ ਸਮਾਨ ਆਪਣਾ ਪੈਕ ਕਰਨੇ ਕੀਤਾ ਸੀ। ਤੇ ਕੋਈ ਰੋਡ ਸਿੰਗਲ ਰੋਡ ਸੀ। ਤਾਂ ਨਾਲ ਗੱਡੀ ਚੱਲੀ ਨਾ। ਵਾਪਸੀ ਤੇ 10 ਵਜੇ ਤੱਕ ਪਹੁੰਚਿਆ। ਬਾਬਾ ਜੀ ਕਥਾ ਕਰਕੇ ਕਮਰੇ ਚ ਆ ਗਏ ਮੈਂ ਤਾਂ ਬਾਬਾ ਜੀ ਕਥਾ ਕਰਾਇ ਕਹਿੰਦਾ ਹਾਂ ਖੱਪ ਕੇ ਆ ਗਏ ਖੱਪ ਕੇ ਆ ਗਏ ਤੇ ਹੱਦ ਹੋ ਗਈ ਖੱਪ ਕੇ ਆ ਗਏ ਮੈਂ ਤਾਂ ਉਮਰ ਵਡੇਰੀ ਹੋ ਗਈ ਅਸੀਂ ਸਾਲ ਦੇ ਹੋ ਗਏ ਨੇ ਅਣ ਹੋਣੀਆਂ ਗੱਲਾਂ ਕਰਨ ਲੱਗ ਗਏ ਅੰਦਰ ਮੈਂ ਇਹ ਸੋਚਿਆ ਮੈਨੂੰ ਸੋਚ ਦੇ ਡੁੱਬਿਆ ਦੇਖ ਕੇ ਨਾ ਹੈਰਾ ਕਹਿਣ ਲੱਗੇ ਮਸਕੀਨ ਤੂੰ ਨਹੀਂ ਸਮਝੇਗਾ ਕਥਾ ਹੋ ਜਾਏ ਬੰਦਗੀ ਹੈ ਕਰਨੇ ਪੈ ਜਾਏ ਤੇ ਖਪਣੇ ਖਪਣਾ ਪਾਠ ਹੋ ਜਾਏ ਭਜਨ ਹੈ ਕਰਨਾ ਪੈ ਜਾਏ ਤੇ ਖਪਣੇ ਖਪਣਾ ਕੀਰਤਨ ਹੋ ਜਾਏ ਬੰਦਗੀ ਹੈ ਕਰਨਾ ਪੈ ਜਾਏ ਖਪਣੇ ਖਪਣੇ ਅੱਜ ਖੱਪ ਕੇ ਆਏ ਖੱਪ ਕੇ ਕਿਸੇ ਜਾਣੋ ਉਦੋਂ ਮੈਨੂੰ ਨਹੀਂ ਸਮਝ ਪਈ ਮੈਨੂੰ ਅੱਜ ਸਮਝ ਪਈ ਇਹ ਕਥਾ ਕਦੇ ਕਦੀ ਉਹਦੀ ਖਪਣਾ ਰੋਜ਼ ਹੀ ਹੋਵੇ ਫਿਰ ਤੁਹਾਨੂੰ ਕਦੇ ਕਦਾਈ ਕਿਸੇ ਦਾ ਹੁੰਦਾ ਰੋਜ਼ੀ ਖਪੀ ਜਾਣ ਨਾ بڑے بڑے ਕੀਰਤਨ ਦਰਬਾਰ ਔਖੇ ਨਾਣੋਂ ਮੈਨੂੰ ਪਤਾ ਨਹੀਂ ਫੜੇ ਹਜ਼ਮੇ ਦਾ ਕਿੰਨੀ ਗੱਲ ਪਚਾਓਗੇ ਖਪਣਾ ਹੀ ਦਰਬਾਰ ਹੁੰਦਾ ਹੈ ਕੀਰਤਨ ਦਰਬਾਰ ਤੇ ਕਦੀ ਕਦੀ ਹਉਲ ਕੀਰਤਨ ਦਰਬਾਰ ਨਹੀਂ ਦਰਬਾਰ ਤੇ ਗੁਰੂ ਦਾ ਹੈ ਗੁਰੂ ਦੇ ਦਰਬਾਰ ਵਿੱਚ ਕੀਰਤਨ ਕੀਰਤਨ ਹੋਦ ਦਰਬਾਰ ਹੈ ਤਾਂ ਫਿਰ ਗੁਰੂ ਕੀ ਹੈ ਪਰਮਾਤਮਾ ਕੀ ਕੁਝ ਵੀ ਨਹੀਂ ਇਹ ਇੱਕ ਗਲਤ ਸ਼ਬਦ ਹੈ ਜੋ ਸਿੱਖ ਜਗਤ ਦੇਸ਼ ਗੁਰਮਤਿ ਦੇ ਚੱਲ ਰਿਹਾ ਹੈ ਦਰਬਾਰ ਤੇ ਗੁਰੂ ਦਾ ਹੈ गुरु के दरबार द कीर्तन प्रभु दे दरबार द कीर्तन कीर्तन खुद दरबार है तो फिर परमात्मा की है कीर्ति तो उसकी करनी मक्खी मारी जा रही है अन एक और भी अर्ज कर ईरानी सूफी संत शेख सा ने कहा गल तुल आम सही गलतुल तुल आम सही ਬਹੁ ਗਿਣਤੀ ਦੇ ਬੰਦੇ ਗਲਤ ਹੋਵਨ ਤੋਂ ਗਲਤ ਨਹੀਂ ਸਮਝੇ ਜਾਂਦੇ ਸਹੀ ਸਮਝੇ ਨੜੇ ਨਵੇਂ ਬੰਦੇ ਗਲਤ ਹੋਵਨ ਤੇ ਇੱਕ ਠੀਕ ਹੋਵੇ ਸੋ ਹਰ ਇੱਕ ਨੇ ਕਹਿਣਾ ਨੜੇ ਨਵੇਂ ਠੀਕ ਨੇ ਇੱਕ ਗਲਤ ਇੰਨੇ ਬੰਦੇ ਗਲਤ ਥੋੜੀ ਹੋ ਸਕਦੇ ਪਰ ਮੈਂ ਅਰਜ਼ ਕਰਾ ਅਗਰ ਨੜੇ ਨਵੇਂ ਇੱਕ ਪਾਸੇ ਨੇ ਤੇ ਇੱਕ ਇਸ ਪਾਸੇ ਨੜੇ ਨਵੇਂ ਗਲਤ ਹੋਣਗੇ ਸਹੀ ਤੇ ਕੋਈ ਇੱਕਾ ਹੋਵੇ ਢੀੜ ਸ਼ਬਦ ਢੇੜਾ ਤੋਂ ਬਣਿਆ ਮਾਤਮਾ ਬੁੱਧ ਨੇ ਆਪਣੇ ਚਚੇਰੇ ਭਰਾ ਆਨੰਦ ਨੂੰ ਕਿਹਾ ਸੀ ਆਨੰਦ ਬਹੁਤ ਵੱਡੀ ਭੀੜ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਹੋਈ ਤਾਂ ਆ ਜਨ ਨਾਨਕ ਕੋ ਤਨ ਮੇ ਕਿਨੋ ਗੁਰਮੁਖ ਹੋਏ ਤੇ ਕੋਈ ਕਰ ਪਰ ਲੋਕੀ ਤੇ ਭੀੜ ਤੋਂ ਪ੍ਰਭਾਵਿਤ ਨੇ ਤੇ ਭੀੜ ਤੇ ਹਮੇਸ਼ਾ ਮੂਰਖਾਂ ਦੀ ਆਉਂਦੀ ਹੈ ਤੋ ਤਾਕਤ ਵੀ ਮੂਰਖਾਂ ਕੋਲ ਹੁੰਦੀ ਹੈ ਇਹ ਵੀ ਮਰ ਸ਼ਕਤੀ ਵੀ ਮੂਰਖਾਂ ਕੋਲ ਹੁੰਦੀ ਸਾਰਾ ਬਨਾਰਸ ਕਹਿ ਰਿਹਾ ਹੈ ਕਬੀਰ ਪਾਗਲ ਹੈ ਲੋਗ ਕਹੇ ਤਵੇਰ ਬौराਣਾ ਬੜੀ ਕੀਮਤੀ ਬੰਦ ਇਹ ਸਾਰਾ ਬਨਾਰਸ ਕਹਿ ਰਿਹਾ ਹੈ ਕਬੀਰ ਪਾਗਲ ਹੈ ਪਾਗਲ ਹੈ ਹੁਣ ਕੋਨ ਦੱਸੇ ਇੱਕੋ ਹੀ ਤੇ ਬੰਦਾ ਹੈ ਜਿਹੜਾ ਠੀਕ ਹੈ ਸਿਆਣਾ ਹੈ ਬਾਕੀ ਦੇ ਸਭ ਪਾਗਲਾਂ ਦੀ ਢੇਰ ਹੈ ਸਾਕਤ ਪਾਗਲਾਂ ਕੋਲੋਂ ਦੀ ਹੈ ਇਹ ਫਿਰ ਪਾਗਲ ਲੋਕ ਸਿਆਣੇ ਨੂੰ ਤੱਤੀ ਤਵੀ ਦੇ ਬਿਠਾ ਦਿੰਦੇ ਬੰਦ-ਬੰਦ ਕਰ ਦਿੰਦੇ ਤੇ ਕਬੀਰ ਬਹੁਤ ਵੱਡੇ ਵੱਡੇ ਗੁਨਾਹ ਹਮੇਸ਼ਾ ਭੀੜ ਨੇ ਕੀਤੇ ਨੇ ਇਹ ਪਾਗਲ ਮਨੁੱਖ ਨੂੰ ਛੋੜਿੰਦੇ ਚਾੜ ਦੇਂਦੇ ਨੇ ঈਸ਼ਾ ਨੂੰ ਮਨਸੂਰ ਲੋ ਸ਼ੁਕਰਾਤ ਜੈਸੇ ਦਾਣਸ਼ਮੰਦ ਨੂੰ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਗਿਆ ਤਾਕਤ ਹਮੇਸ਼ਾ ਗਲਤ ਮਨੁੱਖਾਂ ਕੋਲੋਂ ਸ਼ਕਤੀ ਹਮੇਸ਼ਾ ਮੂਰਖਾਂ ਕੋਲੋਂ ਆਉਂਦੀ ਹੈ aur ਲੋਕਾਂ ਕੋਲ ਦੇ ਦਲੀਲ ਇਤਨੇ ਬੰਦੇ ਗਲਤ ਥੋੜੀ ਹੋ ਸਕਦੇ ਨੇ ਇਤਨੀ ਵੱਡੀ ਭੀੜ ਹੈ ਤੋਂ ਗਲਤ ਸਹੀ ਨਹੀਂ ਹੋ ਸਕਦਾ ਸਹੀ thì ਕੋਈ ਇੱਕ ਕਦ ਬੰਦਾ ਹੁੰਦਾ ਹੈ ਪਰ ਵਲਤੁਲ ਆਮ ਸਹੀ ਪਰ ਚੁਕੇ ਭੀੜ ਭੇੜਾਂ ਦੀ ਆਉਂਦੀ ਹੈ ਗਲਤ ਲੋਕਾਂ ਦੀ ਆਉਂਦੀ ਹੈ ਇਸ ਸਹੀ ਬੰਦੇ ਨੂੰ ਚਾਹ ਨਹੀਂ ਚਾਹੁੰਦੇ ਸ਼ਹੀਦ ਕਰ ਦਿੰਦੇ ਹੈਰਾਨੀ ਦੀ ਕਿਉਂਕਿ ਤਾਕਤ ਹਮੇਸ਼ਾ ਗਲਤ ਬੰਦਿਆਂ ਕੋਲ ਜ਼ਹਿਰ ਦਾ ਪਿਆਲਾ ਦੇ ਕੇ ਜਦ ਸੋਕਰਾਟੋਨ ਸਜ਼ਾਏ ਮੌਤ ਦਿੱਤੀ ਜਾ ਰਹੀ ਸੀ ਐਥਨ ਦੇ ਅੱਜ ਤੋਂ 2500 ਸਾਲ ਪਹਿਲੇ मुनसब सामने खड़ा है जहर के प्याला तैयार करके दे देता गया सुकरात पीण ही लगे मुनसब ने रोकया आख्या सुकरात गल सुन मेरे अख्तियार ने मैं अजय भी तेन छा इतना कानून मैनु इजाजत है, इतने अख्तियार मेरे छड़ के चला एथेन छा जा के चला। सजाए मौत मां ਅਗਰ ਤੂੰ ਇਹ ਕਰ ਸਕਦਾ ਤੇ ਤੈਨੂੰ ਇਸ ਜ਼ਹਿਰ ਦਾ ਪਿਆਲਾ ਪੀਣ ਦੀ ਲੋੜ ਨਹੀਂ ਅਸੀਂ ਤੈਨੂੰ ਸਜ਼ਾ ਮੌਤ ਨਹੀਂ ਦੇਣੀ ਸੁਕਰਾਤ ਕਹਿੰਦਾ ਨਹੀਂ ਮੈਂ ਇਹ ਤੈਨ ਛੱਡ ਕੇ ਨਹੀਂ ਜਾ ਸਕਦਾ ਮੌਤ ਤੋਂ ਬਚ ਜਾਏਗਾ ਸੁਕਰਾਤ ਕਹਿੰਦਾ ਨਹੀਂ ਬਚ ਸਕਦਾ ਮੈਂ ਜਿੱਥੇ ਜਾਵਾਂਗਾ ਉੱਥੇ ਵੀ ਤੁਹਾਡੇ ਵਰਗੇ ਹੀ ਬੰਦੇ ਉੱਥੇ ਵੀ ਇਹੀ ਕੁਝ ਤੇ ਇਹੀ ਕੁਝ ਬੋਲਾਂਗਾ ਜੋ ਕੁਝ ਇੱਥੇ ਬੋਲਦਾ ਤੇ ਜਿਨ੍ਹਾਂ ਬੋਲਾਂ ਕਰਕੇ ਤੁਸੀਂ ਸਜ਼ਾਏ ਮੌਤ ਮੈਨੂੰ ਦਿੱਤੀ ਹੈ ਉਹ ਵੀ ਮੈਨੂੰ ਸਿੰਘਾਸਣ ਤੇ ਨਹੀਂ ਬਿਠਾਈ ਜਾਣ ਲੱਗੇ ਉਹ ਵੀ ਜ਼ਹਿਰ ਦਾ ਪਿਆਲਾ ਪਿਲਾਣਗੇ ਤੇ ਜਦ ਮੈਂ ਫਿਰ ਲੰਬੇ ਚੋੜੇ ਪੁਆਲ ਪੁਆੜੇ ਤੋਂ ਲੰਘ ਕੇ ਜ਼ਹਿਰ ਪੀਣੀ ਇੱਥੇ ਹੀ ਇੱਥੇ ਵੱਲ ਤੁਲਾਂ ਸਹੀ ਉਹ ਗਣਤੀ ਦੇ ਲੋਕੀ ਹਮੇਸ਼ਾ ਹੀ ਗਲਤ ਹਨ ਜਨਨਾ ਨਨਕ ਕੋ ਤਨ ਮੇ ਕੈ ਤੇ ਕੋਟਨ ਮੇ ਨਾਨਕ ਕੋ ਨਾਰਾਇਣ ਜੈ 1 ਕਰੋੜ ਵਿੱਚ ਨਹੀਂ ਕੋਟ ਬਹੁਵਚਨ ਹੈ کئی ਕਰੋੜਾਂ 'ਚ ਕੋਈ ਇੱਕ ਕਦਮ ਨਾ ਤੇ ਇਹ ਭੀੜ ਉਸਤਾਖੀਮਾ ਉਹ ਢੇੜਾਂ ਦੀ ਹੁੰਦੀ ਔਰ ਕੀ ਹੁੰਦੀ ਓਕੇ ਨੋ ਕੋਟਨ ਮੈਂ ਨਾਨਕ ਕੋ ਨਾਰਾਇਣ ਜੈਸੀ ਉਹ ਕਰੋੜਾਂ 'ਚ ਇੱਕ ਕੌਣ ਹੈ ਜੋ ਅਕਾਲ ਦੇ ਚਾ ਗਿਆ ਨਿਕਲ ਗਿਆ ਅਕਾਲ ਦੇ ਚ ਤੇ ਕਾਲ ਦੇ ਝਾਂ ਅਕਾਲ ਦੇ ਚ ਪ੍ਰਵੇਸ਼ ਕਰਨ ਦਾ ਦਵਾਰ ਹੈ ਵਰਤਮਾਨ ਮੈਂ ਸਮਾਪਤੀ ਕਰਨ ਲੱਗਾ ਵਰਤਮਾਨ ਜਦੋਂ ਮੈਂ ਵਰਤ ਸਕਦਾ ਹੈ ਕਿ ਵਰਤਮਾਨ ਇੱਕਦਮ ਹੈ ਪਹਿਲੇ ਮੈਂ ਇੱਕਦਮ ਦੇ ਚਾਹਾਂ ਤੁਕ ਦਮ ਕਰਾਰੇ ਜੋ ਕਰੋ ਆਜ਼ਰ ਹਜ਼ੂਰ ਖੁਦਾਏ ਇੱਕਦਮ ਦੇ ਟਿਕ ਜਾ ਖੁਦਾ ਹਾਜ਼ਰ ਨਾਲ ਤੋ ਖੁਦਾ ਦਾ ਰੂਪ ਹੋ ਜਾਏ ਸਾਰੇ ਮਹਾ ਮੰਤਰ ਇੱਕਦਮ ਦੇ ਪੂਰੇ ਹੋ ਜਾਂਦੇ ਓਮ ਰਾਮ ਵਾਹਿਗੁਰੂ ਇੱਕਦਮ ਦੇ ਪੂਰੇ ਇੱਕਦਮ ਦੇ ਆਣ ਦਾ ਇਹ ਢੰਗ ਹੈ ਉਕਦਮ ਕਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ ਪਰ ਮਨ ਦੀ ਆਦਤ ਹੈ ਕਾਲ ਦੇ ਚ ਰਹਿਣਾ ਗੁਜ਼ਰੇ ਸਮੇਂ ਦੀਆਂ ਯਾਦਾਂ ਆਉਣ ਵਾਲੇ ਸਮੇਂ ਦੀ ਚਿੰਤਾ ਐਸੀ ਹੀ ਮਨੁ ਕਰਦਾ ਮੈਨੂੰ ਪਰਿਪੂਰਣ ਪਰਮਾਤਮਾ ਨੇ ਬਚਪਨ ਤੋਂ ਕਵੀ ਹਿਰਦਾ ਦਿੱਤਾ ਸੀ ਸ਼ਾਇਰ ਦਾਇਰ ਦਾ ਉਰਦੂ ਦੀ ਸ਼ਾਇਰੀ ਤੇ ਪੰਜਾਬੀ ਫਿਰ ਸਤਿਗੁਰ ਨੇ ਕਹਾ ਤੋ ਆਚਕ ਬਣਾ ਦਿੱਤਾ ਸ਼ੁ ਬਣਾਣਾ ਧੰਵਾਦ ਲੇਕਿਨ ਕਵਤਾ ਦੀ ਮਸ ਹਮੇਸ਼ਾ ਮੇਰੇ ਅੰਦਰ ਰਹੀ ਹੈ ਮੈਂ ਸਮੇਂ ਦੇ ਸੰਬੰਧ ਵਿੱਚ ਕਾਲ ਦੇ ਸੰਬੰਧ ਵਿੱਚ ਦੋ ਰਵਾਈਆਂ ਲਿਖੀਆਂ ਸਨ ਇੱਕ ਪੰਜਾਬੀ ਦੇ ਇੱਕ ਹੋਰ ਦੋ ਰਵਾਈ ਅਰਬੀ ਲਵਜ ਹੈ ਚਾਰ ਪੰਕਤੀਆਂ ਚ ਜਿਹੜੀ ਗੱਲ ਆਖੀ ਜਾਏ ਇੱਥੇ ਸਾਡੇ ਦੇਸ਼ ਵਿੱਚ ਹੈ ਕਵਿਤ ਜਾਂ ਤਵਈਏ ਅਰਬ ਦੇ ਹੈ ਰਵਾਈ ਰੁਬਾ ਚਾਰ ਨੂੰ ਕਹਿੰਦੇ ਨੇ ਰਵਾਈ ਚਾਰ ਲੈਣਾ ਦੇ ਚਾਰ ਸਤਰਾਂ ਦੇ ਗੱਲ ਪੂਰੀ ਕਹਿ ਗਏ ਉਹਨੂੰ ਕਹਿੰਦੇ ਨੇ ਰੁਬਾਈ ਦੋ ਸਤਰਾਂ ਚ ਗੱਲ ਪੂਰੀ ਕਹਿ ਦੇਣੀ ਸਾਡੇ ਦੇਸ਼ ਚ ਕਹਿੰਦੇ ਨੇ ਸ਼ਲੋਕ ਪਰਸ਼ੀਨ ਦੇ ਚ ਕਹਿੰਦੇ ਨੇ ਕਿਤਾ ਕਿਤਾ ਚਾਰ ਸਤਰਾਂ ਦੇ ਗੱਲ ਪੂਰੀ ਕਰ ਦੇਣੀ ਸਾਡੇ ਦੇਸ਼ ਚ ਕਹਿੰਦੇ ਨੇ ਕਵਿਤ ਹੈ ਆਰਬ ਦੇਸ਼ ਚ ਕਹਿੰਦੇ ਨੇ ਰੁਬਾਈ ਤੋਂ ਮੈਂ ਦੋ ਰੁਬਾਈਆਂ ਲਿਖੀਆਂ ਇੱਕ ਉਰਦੂ ਦੀ ਇੱਕ ਪੰਜਾਬੀ ਉਰਦੂ ਦੀ ਤੁਹਾਡੇ ਸਾਹਮਣੇ ਰੱਖਾਂ ਪੰਜਾਬੀ ਦੀ ਕੁਛ ਮਾਜ਼ੀ ਕੀ ਖਾਕ ਹੋ ਕੁਛ ਮੁਸਤਕਬਲ ਕਾ ਨੂਰ ਹੋ ਮਾਜ਼ੀ ਗੁਜ਼ਰੇ ਹੋਇਆ ਸਮਾਂ ਮੁਸਤਕ ਬਿਲ ਆਣ ਵਾਲਾ ਕੁਛ ਮਾਜ਼ੀ ਕੀ ਖਾਕ ਹੋ ਕੁਛ ਮੁਸਤਕਬਲ ਕਾ ਨੂਰ ਹੋ ਜੀਨਾ ਅਭੀ ਨਹੀਂ ਆਇਆ ਕਿਉਂਕਿ ਹਾਲ ਤੇ ਅਭੀ ਦੂਰ ਹੋ ਹਾਲ ਵਰਤਮਾਨ ਜਿਹੜਾ ਹਾਲ ਵਿੱਚ ਨਾ ਹੋਵੇ ਇਰਾਨੀ ਕਹਿੰਦੇ ਨੇ ਇ ਬਿਹਾਲ ਸ ਤੇ ਬਿਹਾਲ ਇਹ ਵਰਤਮਾਨ ਦੇਚ ਨਹੀਂ ਇਹ ਦੁਖੀ ਬੰਦਾ ਇਤੇ ਮਾਜ਼ੀ ਦੀਆਂ ਯਾਦਾਂ ਦੇਚ ਡਿਗੜਿਆ ਉਹਦ ਕੱਲ ਦੀਆਂ ਯਾਦਾਂ ਦੇਚ ਭਵਿਸ਼ ਦੀ ਚਿੰਤਾ ਦੇਚ ਕੁਛ ਮਾਜ਼ੀ ਕੀ ਹਾਕ ਹੂੰ ਕੁਛ ਮੁਸਤਕਬਲ ਕਾ ਨੂਰ ਹੂੰ ਜੀਣਾ ਅਭੇ ਨਹੀਂ ਆਇਆ ਕਿਉਂਕਿ ਹਾਲ ਤੇ ਅਭੀ ਦੂਰ ਹੂੰ ਪੰਜਾਬੀ ਰੂਪ ਮੈਂ ਇੰਜ ਦਿੱਤਾ ਹੈ ਮਾਜ਼ੀ ਦੀਆਂ ਯਾਦਾਂ ਬਸਾਦਰ ਦੀਆਂ ਚੱਲਾਂ ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾਂ ਬਵਿਸ ਦੀ ਚਿੰਤਾ ਬਸ ਗੱਲਾਂ ਹੀ ਗੱਲ ਬਵਿਸ ਦੀ ਚਿੰਤਾ ਬਸ ਗੱਲਾਂ ਹੀ ਗੱਲ ਜੀਵਨ ਮੈਂ ਸਿੱਖਿਆ ਅੱਜ ਦੇ ਕੋਲੋਂ ਅੱਜ ਨੂੰ ਮਿਲਾਂ ਤੇ ਅਜੇ ਹੀ ਮਿਲਣਾ ਜੀਵਨ ਤੇ ਵਰਤਮਾਨ ਦੇ ਪਰਮ ਆਨੰਦ ਤੇ ਵਰਤਮਾਨ ਦੇ ਪਰ ਆਉਣ ਵਾਲੇ ਸਮੇਂ ਦੀ ਚਿੰਤਾ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦਾ ਬੋਝ ਸਿਰ ਤੇ ਗੁਰੂ ਪੇਰਵਾ ਹਦਰ ਸਾਹਿਬ ਜੀ ਸਮਝ ਜਾਂਦੇ ਨੇ ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋ ਨੇ ਹੋਏ ਲੋਕਾਂ ਦੀ ਇਹ ਬਾਣੀ ਚੜ੍ਹਦੀ ਸਾਰੇ ਹੀ ਸਲੋਕੇ ਪੜਨ ਲੱਗ ਪੈਂਦੇ ਨੇ ਪਹਿਲੇ ਮੈਂ ਵੀ ਸਮਝਦਾ ਸੀ ਸਾਰਿਆਂ ਨੂੰ ਅਰਥ ਬਹੁਤ ਦਾ ਵੀ ਪਤਾ ਹੋਵੇਗਾ ਮੈਨੂੰ ਵੀ ਪਤਾ ਪਰ ਤਿੰਨ ਚਾਰ ਸਾਲਾਂ ਤੋਂ ਇਸਦੇ ਅਰਥ ਜੋ ਖੁੱਲੇ ਨੇ ਯਕੀਨ ਜਾਨੋ ਮੈਨੂੰ ਜਿਹਾਬਦਾ ਲੋਕ ਐਵੇਂ ਹੀ ਪੜਦੇ ਨੇ ਤੇ ਮੈਂ ਵੀ ਐਵੇਂ ਹੀ ਪੜਦਾ ਰਿਹਾ ਤੇ ਗੱਲ ਕੁਛ ਹੋਰ ਹੈ ਗੱਲ ਕੁਛ ਹੋਰ ਹੈ ਦੋ ਪੰਕਤੀਆਂ ਦੇ ਸ਼ਲੋਕ ਨੇ ਜ਼ਿੰਦਗੀ ਦਾ ਸਾਰਾ ਰਾਜ਼ ਅਗੋਂ ਰੱਖ ਰਿਹਾ ਹੈ। ਸਾਗਰ ਨੂੰ ਗਾਗਰ ਦੇ ਚੰਦ ਗੁਰੂ ਤੇਗ ਬਹਾਦਰ ਜੀ। ਚਿੰਤਾ ਤਾਂ ਖੇ ਕੇ ਜੀਏ ਜੋ ਅਨ ਹੋਨੇ ਹੋਏ। ਚਿੰਤਾ ਕਿਛਦੀ ਆਉਂਦੀ ਹੈ। ਕਿਸ ਚੀਜ਼ ਦੀ ਆਉਂਦੀ ਹੈ। ਚਿੰਤਾ ਦੇ ਦੋ ਕਾਰਨ ਨੇ। ਪ੍ਰਥਮ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਹੋਂਦਾ ਜਗਤ ਨਾਲ ਹੋਵੇਗਾ। ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਪਰ ਅੰਦਰ ਚਿੰਤਾ ਬਣੀ ਹੋਈ ਕਿ ਕਿਦਰੇ ਹੋਉ ਨਾ ਜਾਏ ਹੋ ਨਾ ਜਾਏ ਮੈਂ ਇੱਕ ਦਫਾ ਫਿਰ ਦੋਰਾਉ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਆਉਂਦਾ ਜਗਤ ਨਾਲ ਹੋਵੇ ਪਿਆ ਜਗਤ ਬੁੱਢਾ ਹੁੰਦਾ ਹੋਵੇ ਤੇ ਕਮ ਸੇ ਕਮ ਮੈਂਟੇ ਨਾਲ ਹੋ ਇੱਕੋ ਦਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਕਿ ਕਿਦਰੇ ਹੋਉ ਨਾ ਜਾਏ ਹੋ ਨਾ ਜਾਏ ਦੂਸਰਾ ਐਸਾ ਮੈਂ ਚਾਹੁੰਦਾ ਐਸਾ ਹੋਣਾ ਹੀ ਚਾਹੀਦਾ ਐਸਾ ਹੋਣਾ ਹੀ ਚਾਹੀਦਾ ਮੇਰੀ ਕਾਮਨਾ ਹੈ ਮੈਂ ਚਾਹੁੰਦਾ ਐਸਾ ਹੋਵੇ ਐਸਾ ਹੋਣਾ ਹੀ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਮਤਾ ਨਾ ਹੋਵੇ ਨਾ ਹੋਵੇ ਕਿ ਚਿੰਤਾ ਦੇ ਦੌਰ ਕਾਰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਕਹਿ ਰਹੇ ਜੋ ਹੁੰਦਾ ਹੈ ਉਹ ਹੁੰਦਾ ਹੈ ਜੋ ਨਹੀਂ ਹੁੰਦਾ ਨਹੀਂ ਹੁੰਦਾ ਅਨ ਹੋਣੇ ਹੁੰਦੀ ਨਹੀਂ ਚਿੰਤਾ ਨੂੰ ਪਰੇ ਸੋ ਜੋ ਹੁੰਦਾ ਹੈ ਉਹ ਹੁੰਦਾ ਹੈ ਜੋ ਨਹੀਂ ਹੁੰਦਾ ਨਹੀਂ ਹੁੰਦਾ ਉਮੀਦ ਇਹ ਗਲ ਪਕੜਦੇ ਚਾਹੀਏ ਹੋਵੇ ਜੋ ਹੁੰਦਾ ਹੈ ਉਹੀ ਹੁੰਦਾ ਹੈ ਜੋ ਨਹੀਂ ਹੁੰਦਾ ਨਹੀਂ ਹੁੰਦਾ ਤੇਰੇ ਯਤਨਾਂ ਦੇ باوجود ਵੀ ਨਹੀਂ ਹੋਵੇਗਾ ਤੇਰੇ ਰੋਕਣ ਦੇ باوجود ਵੀ ਹੋ ਜਾਏ ਜੋ ਹੁੰਦਾ ਹੈ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਚਿੰਤਾ ਨੂੰ ਪਰੇ ਸੋ ਨਿਸ਼ਚਿਤ ਹੋ ਕੇ ਜਦ ਅਰ ਪ੍ਰਭੂ ਉਹ ਦੀ ਸੇਵ ਤੋਂ ਚਲਾ ਕੇ ਸਾਰੇ ਕੰਮਾਂ ਦੰਦੇ ਕਰ ਜੋ ਹੁੰਦਾ ਹੈ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਨਫਾ ਹੋਇਆ ਹੈ ਉਹਨਾ ਹੀ ਸੀ ਨਹੀਂ ਹੋਇਆ ਨਹੀਂ ਹੋਣਾ ਇੱਜ਼ਤ ਮਿਲੀ ਹੈ ਮਿਲਨੀ ਸੀ ਨਹੀਂ ਮਿਲੀ ਨਹੀਂ ਮਿਲਨੀ ਜੋ ਹੁੰਦਾ ਹੈ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਚਿੰਤਾ ਤਾਂ ਕੀ ਕੀ ਦੀ ਹੈ ਹਰ ਵਕਤ ਬੰਦਾ ਚਿੰਤਾ ਐਸਾ ਹੋਣਾ ਚਾਹੀਦਾ ਐਸਾ ਨਾ ਹੋਵੇ ਨਾ ਹੋਵੇ ਚਿੰਤਾ ਐਸਾ ਨਹੀਂ ਹੋਣਾ ਚਾਹੀਦਾ ਮੇਰੇ ਨਾਲ ਅੰਦਰ ਚਿੰਤਾ ਕਿਦਰੇ ਹੋਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜੋ ਹੁੰਦਾ ਉਹ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਪਰ ਇਹ ਸੁਰ ਚਿੰਤਾ ਨਹੀਂ ਜੋ ਹੱਸ ਰਿਹਾ ਹੈ ਸੋ ਹੱਸ ਰਹੇਗਾ ਜੋ ਰੋ ਰਹਾ ਹੈ ਸੋ ਰੋ ਰਹੇਗਾ ਸਕੂਨੇ ਕਲਬ ਸੇ ਖੁਦਾ ਖੁਦਾ ਕਰ ਜੋ ਕੁਛ ਕੇ ਹੋਣਾ ਹੈ ਸੋ ਹੋ ਰਹੇਗਾ ਕਿਹੜੇ ਚਕਰ ਚ ਪਏ ਹੈ ਜਿਵੇਂ ਮਨ ਸ਼ਬਦ ਦੇ ਲੈ ਨੋਂਦਾ ਸੁਰ ਸੁਰਸ ਆ ਜਾਂਦੀ ਹੈ ਸੁਰਤ ਜੁੜ ਜਾਂਦੀ ਹੈ ਇੱਕ ਸੈਕਿੰਡ ਦੇ ਚ ਇੱਕ ਘਟਨਾ ਘਟ ਜਾਂਦੀ ਹੈ ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ ਐਸਾ ਮਨੁੱਖ ਆਕਾਲ ਵਿੱਚ ਚਲਾ ਜਾਂਦਾ ਹੈ ਉੱਥੇ ਦੁਖ ਸੁਖ ਨਹੀਂ ਹੈ ਦੁਖ ਸੁਖ ਤਾਂ ਉੱਚੀ ਅਵਸਥਾ ਹੈ ਜੀਵਨ ਮਿਰਤਨ ਦਾ ਦੁੱਖ ਸੁਖ ਦਿਆਪੇ ਦੁਖ ਸੁਖ ਤੋਂ ਛੀਏ ਵਸਦਾ ਪਰਮ ਅਨੰਦ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੇ ਸੁਖ ਤਨੇ ਅਰ ਬੈ ਨਹੀਂ ਜਾਣੇ ਕੰਚਨ ਮਾਟੀ ਵਾਲੇ ਜਿਸ ਅਵਸਥਾ ਦਾ ਜ਼ਿਕਰ ਇਹ ਗੁਰਬਾਣੀ ਕਰਦੀ ਏ ਦੇਸ਼ਾਂ ਦੇ ਸ਼ਾਂਤਰਾ ਦਾ ਤੇ ਆਪਣੇ ਦੇਸ਼ ਦਾ ਰਟਨ ਕਰਦੇ ਆ ਮੈਨੂੰ ਜ਼ਿੰਦਗੀ 'ਚ ਅੱਜ ਤੱਕ ਕੋਈ 2-4 ਬੰਦੇ ਹੀ ਮਿਲੇ ਬਾਕੀ ਦੀ ਹਰ ਜਗ੍ਹਾ ਨਹੀਂ ਲਿਖਿਆ ਤਨੇ ਰਸਤੇ ਦੇ ਮੁਸਾਫਰ ਨੇ ਪਹੁੰਚ ਗਏ ਵਨ ਮੈਨੂ ਇਸ ਇੱਕ ਅਰਬ ਦੀ ਆਬਾਦੀ ਦੇ ਦੇਸ਼ ਦੇ ਦੋ ਚਾਰ ਬੰਦਿਆਂ ਤੋਂ ਜ਼ਿਆਦਾ ਨਹੀਂ ਮਿਲਿਆ ਜੀ ਮੈਸਰ ਕੋਟਨ ਮੈਨ ਨਤ ਕੋ ਨਾਰਾਇਣ ਦੇ ਜੀ ਜਨ ਨ ਨਤ ਕੋ ਤਨ ਮੇ ਕਿਨੋ ਹੋ ਗੁਰਮੁਖ ਹੋਏ ਪਛਾਨ ਕਹਨ ਹੈ ਆ ਕਹਨ ਹੈ ਪਰਮਾਤਮਾ ਦੇ ਕਾਲ ਨਹੀਂ ਹੈ ਅਕਾਲ ਸਮਾ ਨਹੀਂ ਹੈ वक्त नहीं अगर मैं काल तो मैं अकाल दकाल नहीं मेरा कोई परमात्मा संबंध नहीं काल कालच पाठ चल रहा है काल कथा चल रही काल द कीर्तन चल रहा है और यकीन जाना अगर काल खो गया है तो उस दिन कथा अकाल भी होगी उस पहले कथा भी एवं है, है। कथनी कहने कहनी उस दिन कीर्तन अकाल का दिन पाठ अकाल हो ਸ਼ੈਦੂਸ ਦਿਨ ਤਕੜੀ ਤੋਲਣਾ ਵੀ ਬੰਦਗੀ ਹੋ ਜਾਏ। ਸ਼ੈਦੂਸ ਦਿਨ ਕਪੜੇ ਰੰਗਣਾ ਤੇ ਕਪੜੇ ਬਣਾਣਾ ਕਿਰਤ ਵੀ ਕੀਰਤੀ ਹੋ ਜਾਏ। ਹੋ ਗਈ ਸੀ। ਕਬੀਰ ਦਾ ਧੰਦਾ ਧਰਮ ਬਣ ਗਿਆ। ਗੁਰਨਾਨਕ ਦਾ ਤਕੜੀ ਤੋਲਣਾ ਬੰਦਗੀ ਸੀ। ਕਬੀਰ ਦਾ ਕਪੜਾ ਜੋ ਹੈ ਨਾਮਦੇਵ ਦਾ ਕਪੜਿਆਂ ਨੂੰ ਰੰਗਣਾ ਤੇ ਛਿੰਬਣਾ ਬੰਦ ਗਈ ਸੀ। ਕਿਸੇ ਦਾ ਕਪੜੇ ਛਿੰਬਣਾ ਵੀ ਬੰਦਗੀ ਆਉਂਦਾ ਹੈ। ਕਿਸੇ ਦਾ ਮਾਲਾ ਫੇਰਨਾ ਵੀ ਤੰਦਾ ਹੀ ਹੁੰਦਾ ਕੁਛ ਵੀ ਨਹੀਂ ਹੋ ਕਿਸੇ ਦਾ ਧੰਦਾ ਵੀ ਧਰਮ ਆਉਂਦਾ ਹੈ ਚੌਕ ਦੇ ਚ ਬੈਠ ਕੇ ਜੁੱਤੀਆਂ ਗੰਢਣਾ ਇਹ ਵੀ ਧਰਮ ਆਉਂਦਾ ਹੈ ਕਿਸੇ ਦਾ ਗੁਰਦੁਆਰੇ ਬੈਠਣਾ ਵੀ ਤੰਦਾ ਹੀ ਆਉਂਦਾ ਹੈ ਇਹ ਵੀ ਮਹਿਰਬਾਨ ਕਿਸੇ ਦੀ ਕੀਰਤ ਕਰਨੀ ਵੀ ਧਰਮ ਹੁੰਦੀ ਹੈ ਕਿਸੇ ਦਾ ਪਾਠ ਕਰਨਾ ਕੀਰਤਨ ਕਰਨਾ ਵੀ ਤੰਦਾ ਹੋਵੇਗਾ ਧਰਮ ਨਹੀਂ ਤੰਦਾ ਧਰਮ ਇਹ ਅਕਾਲ ਦੇ ਚੰਨ ਕਾਲ ਦੇ ਚਨੇ ਕਾਲ ਵਿੱਚ ਸਾਰੇ ਦੰਡਾ ਚੱਲਦਾ ਹੈ ਪਰ ਯਾਤਰਾ ਤੇ ਕਾਲ ਤੋਂ ਹੀ ਸ਼ਰੰਭ ਹੋਵੇਗੀ ਸ਼ੁਰੂ ਤੇ ਕਾਲ ਤੋਂ ਕਰਨਾ ਪਏਗਾ ਕਿ ਪਹੁੰਚਣਾ ਕਿੱਥੇ ਹੋਵੇਗਾ ਅਕਾਲ ਦੇ ਚ ਕਾਲ ਜਾਲ ਹੈ ਅਕਾਲ ਦੇ ਚ ਪਾਹੁੰਚਦੇ ਆ ਜਾਲ ਉਤਰ ਜਾਂਦਾ ਹੈ ਜਨਮ ਦਾ ਮਰਨ ਦਾ ਦੁੱਖਾਂ ਦਾ ਵਿਪਸਾ ਦਾ ਕਾਲ ਜਾਲ ਜਮ ਜੋ ਨਾ ਸਕੇ ਸੱਚ ਦਾ ਅਪੰਥਾ ਕਾੜਿਓ ਸਮੇਂ ਦੇ ਜਿੰਨਾ ਮੈਂ ਕਹਿ ਸਕਦਾ ਸੀ ਮੈਂ ਖੁਲਾਸਾ ਕੀਤਾ ਜੋ ਸਮਝ ਗੁਰੂ ਬਾਬੇ ਨੇ ਬਖਸ਼ੀ ਤੁਹਾਡੇ ਸਾਹਮਣੇ ਰੱਖੀ ਹੈ ਸਹਬ ਰਹਿਮਤ ਕਰਨ ਇਹ ਅਵਸਥਾ ਸਾਡੀ ਬਣ ਤਾਂ ਕਿ ਨਿਹਰੇ ਹੀ ਫੋਕੇ ਕਰਮ ਕਾਂ ਦੇ ਜ਼ਿੰਦਗੀ ਨਾ ਬਤੀਤ ਕਰ ਗਈਏ ਇਸ ਅਵਸਥਾ ਨੂੰ ਪ੍ਰਾਪਤ ਕਰ सके ਇਸ ਅਵਸਥਾ ਦੇ ਅੰਦਰ ਤੜਪ ਰਹੀ ਹੈ ਕਿਥੇ ਚ ਰੱਖੀ ਮਹਾਂਪੁਰ ਖੰਡਾ ਦੇ ਡੇਰਾ ਮੰਤ ਜਵਾਰ ਸਿੰਘ ਨੂੰ ਚੰਗੇ ਕਰੋ ਸੀ ਚੰਗੀ ਆਤਮਾ ਸੇ ਪਿਛਲੇ ਸਾਲ ਜਾਂਦੇ ਮੈਨੂੰ ਕਹਿਣ ਲੱਗੇ ਆਜ਼ਰੀ ਵਰਨੇ ਮੈਂ ਕਿ ਠੀਕ ਹੈ ਦਰਬਾਰ ਸਭ ਤੋਂ ਵਾਪਸੀ ਤੇ ਜੋ